ਇਹਦੇ ਕੋਲੇ ਗਏ, ਅਸੀਂ ਕਿਹਾ ਵੀ ਕੀ ਕਰਦਾ ਹੁੰਦਾ? ਕਹਿੰਦਾ ਵੀ ਮੈਂ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ। ਐਵੇਂ ਸੀ ਨਾ ਏਕਮ? ਤੇ ਲੰਮਾ ਪਿਆਰ ਕਰਦੇ ਆ ਮਾਝੇ ਵਾਲਿਓ, ਤਾੜੀਆਂ ਜ਼ੋਰਦਾਰ। ਅੱਜ ਦੇ ਮੇਲੇ ਤੇ ਏਕਮ ਪਤਾਹਪੁਰੀਆ ਗਰਾਊਂਡ ਦੇ ਵਿੱਚ ਆ ਗਿਆ ਹੈ। ਇਹ ਏਕਮ ਹੈ ਪਤਾਹਪੁਰੀਆ, ਬਹਾਦਰ ਬਾਬਾ ਬਿਧੀ ਚੰਦ ਸਾਹਿਬ kabaddi ਕਲੱਬ ਫਰੰਦੀਪੁਰ ਦੀ ਟੀਮ ਦਾ ਆਹ ਟੌਪ ਦਾ ਜਾਫੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ ਹੈ। ਆਹ ਮੁੰਡੇ ਦੀ ਮੰਗ ਰਹਿੰਦੀ ਹੈ, ਇਹ ਮੁੰਡੇ ਦੀ ਚਰਚਾ ਰਹਿੰਦੀ ਹੈ। ਏਕਮ ਪਤਾਹਪੁਰੀਆ ਗਰਾਊਂਡ ਦੇ ਵਿੱਚ ਆਇਆ ਹੋਇਆ ਹੈ। ਨਹੀਂ ਤੇ ਸਮਾਂ ਸੀਗਾ ਜਦ, ਏਕਮ ਉਹ ਵੀ ਟਾਈਮ ਸੀਗਾ ਜਦ ਡੈਂਟਿੰਗ ਪੇਂਟਿੰਗ ਦਾ ਕੰਮ ਸੋਚਿਆ ਨਹੀਂ ਸੀਗਾ, ਪਰ ਅੱਜ ਮਾਂ ਖੇਡ ਕਬੱਡੀ ਨੇ ਮੁੰਡੇ ਨੂੰ ਕਹਿੰਦੇ ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰਾ ਦਿੱਤੀ ਹੈ। ਬਈ ਏਕਮ ਦੇ ਲਈ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਇਹ ਏਕਮ ਆ ਪਤਾਹਪੁਰ ਪਿੰਡ ਵਾਲਾ। ਮੈਨੂੰ ਯਾਦ ਹੈ ਜਦ ਪਹਿਲੇ ਦਿਨ ਅਸੀਂ ਖਾਪੜ ਖੇੜੀ ਦੀ ਧਰਤੀ ਤੇ ਮੈਚ ਖੇਡਣ ਗਏ ਤੇ ਮੈਚ ਖੇਡਦਾ ਸੀਗਾ, ਤੇ ਮੈਚ ਖੇਡਣ ਤੋਂ ਬਾਅਦ ਮੈਂ ਤੇ ਲੰਮਾ ਇਹਦੇ ਕੋਲੇ ਗਏ, ਅਸੀਂ ਕਿਹਾ ਵੀ ਕੀ ਕਰਦਾ ਹੁੰਦਾ? ਕਹਿੰਦਾ ਵੀ ਮੈਂ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ। ਐਵੇਂ ਸੀ ਨਾ ਏਕਮ? ਤੇ ਲੰਮਾ ਕਹਿੰਦਾ ਕਬੱਡੀ ਖੇਡਣੀ ਹੈ, ਕਹਿੰਦਾ ਗਰੀਬੀ ਵੀ ਬੜੀ ਆ, ਦਿਲ ਵੀ ਬੜਾ ਕਰਦਾ ਹੈ। ਤੇ ਇੱਕ ਲੰਮਾ ਕਹਿੰਦਾ ਆ ਜਾ ਫਿਰ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੇ ਵਿੱਚ, ਤੈਨੂੰ ਕਬੱਡੀ ਵਾਲੇ ਪਾਸੇ ਜੋੜ ਦਈਏ। ਇਹ ਬਾਬਾ ਨੋਹ ਸਿੰਘ ਜੀਆਂ ਦੀ ਧਰਤੀ ਤੇ ਆ ਗਿਆ ਹੈ। ਬਾਬਾ ਜੋਗਾ ਸਿੰਘ ਜੀ ਨੇ ਥਾਪੜਾ ਦਿੱਤਾ ਹੈ। ਥੋੜ੍ਹੇ ਸਮੇਂ ਦੇ ਵਿੱਚ ਮੁੰਡਾ ਅੱਜ ਦੁਨੀਆ ਦਾ ਟਾਪਰ ਬਣ ਗਿਆ। ਇੱਕ ਵਾਰ ਤਾੜੀਆਂ ਜ਼ੋਰਦਾਰ ਮਹਾਂਪੁਰਸ਼ਾਂ ਦੇ ਲਈ ਲਾ ਦਿਓ, ਕਿਉਂਕਿ ਉਹ ਧਰਤੀ ਚੱਬੇ ਦੀ ਹੈ। ਮੈਂ ਪਹਿਲਾਂ ਦੱਸਿਆ ਹੈ ਵੀ ਬਾਪੂ ਗੱਜਣ ਸਿੰਘ ਜੀਆਂ ਦੇ ਲਾਏ ਹੋਏ ਬੂਟੇ ਅੱਜ ਦੁਨੀਆ ਭਰ ਦੇ ਵਿੱਚ ਛਾਵਾਂ ਕਰ ਰਹੇ ਨੇ। ਇਹ ਮੁੰਡੇ ਦੀ ਪੈੜ ਜਿਹੜੀ ਹੈ ਉਹ ਚੱਬੇ ਦੀ ਧਰਤੀ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੇ ਵਿੱਚ ਪਈ, ਗਰਾਊਂਡ ਦੇ ਵਿੱਚ ਪਈ ਤੇ ਬਾਬਾ ਜੋਗਾ ਸਿੰਘ ਜੀਆਂ ਨੇ ਥਾਪੜਾ ਦਿੱਤਾ ਹੈ। ਉਹ ਜੰਗੀ ਜਰਨੈਲ ਦਲ ਪੰਥ ਮਿਸਲ ਸ਼ਹੀਦਾਂ ਤਰਨਾ ਦਲ।